ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਾਂ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝੋਰੜ, ਤਹਿਸੀਲ ਮਲੋਟ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਆਪਾਂ ਅੱਜ ਗਾਂ ਦੀ ਵੀਡੀਓ ਆ, ਇਸ ਗਾਂ ਦੀ ਵੀਡੀਓ ਰਹਿਣੀ ਹੈ ਡੱਬੀ ਦੀ। ਤੇ ਘਰੇ ਬਾਈ ਦੇ ਰੱਖੇ ਹੋਏ ਪਸ਼ੂ ਤੁਸੀਂ ਇਹ ਨਿਗਾਹ ਮਾਰ ਸਕਦੇ ਹੋ, ਹੋਰ ਵੀ ਨੇ, ਇੱਧਰ ਵੀ ਝੋਟੀ ਖੜੀ ਹੈ। ਤੇ ਆਪਾਂ ਇਹਦੀ ਸਾਰੀ ਡਿਟੇਲ ਲੈ ਕੇ ਦੱਸਾਂਗੇ। ਤਾਜ਼ੀ ਸੂਈ ਗਾਂ ਤੇ ਤੀਜੇ ਸੂਏ ਗਾਂ ਤੇ 10 ਲੀਟਰ ਡੰਗ ਦਾ ਦੁੱਧ ਤਿਆਰ ਆ ਜੀ, ਦੋ ਟਾਈਮ ਦਾ 20 ਲੀਟਰ ਦੁੱਧ ਆ। ਤੇ ਮਗਰ ਇਹਦੇ ਵੱਛਾ ਤੇ ਹਫਤੇ ਦੀ ਤਾਜ਼ੀ ਸੂਈ ਹੋਈ ਗਾਂ। ਤੇ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਤੁਸੀਂ ਲੇਵੇ ਦੀ ਕੁਆਲਿਟੀ ਇੱਕ ਵਾਰੀ ਚੈੱਕ ਕਰ ਲਓ, ਥਣਾਂ ਥੁਣਾਂ ਦੀ ਦੇਖ ਲਓ। ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆ ਤੁਹਾਨੂੰ, ਇੱਧਰ ਚੈੱਕ ਕਰੋ ਤੁਸੀਂ ਇੱਕ ਵਾਰੀ। ਥੋੜਾ ਜਿਹਾ ਦੋਸਤੋ ਤੁਹਾਨੂੰ ਆਹ ਲੱਗਦਾ ਉਹ ਦੋ ਥਣ ਜਿਵੇਂ, ਤੇ ਥਣ ਦੁੱਧ ਇੱਕ ਚੋਂ ਹੀ ਆਉਂਦਾ। ਤੇ ਬਈ ਨਿੱਪਲਾਂ ਜਿਵੇਂ ਆਪਾਂ ਕਹਿ ਦਈਏ ਦੋ ਬਣੀਆਂ, ਤੇ ਉਹ ਕੋਈ ਦਿੱਕਤ ਵਾਲੀ ਗੱਲ ਨਹੀਂ ਵੀ ਦੁੱਧ ਇੱਕ ਚੋਂ ਹੀ ਆਉਂਦਾ। ਤੇ ਆਪਾਂ ਤੋਰ ਕੇ ਦਿਖਾਉਣੇ ਆ ਤੁਹਾਨੂੰ ਗਾਂ। ਚੱਲ ਚੱਲ। ਲਓ ਦੋਸਤੋ, ਦੇਖ ਲਓ ਤੁਸੀਂ, ਲੇਵੇ ਦੀ ਕੁਆਲਿਟੀ ਚੈੱਕ ਕਰੋ ਵੀ ਵਧੀਆ ਕੁਆਲਿਟੀ ਆ ਲੇਵੇ ਦੀ। ਤੇ ਦੁੱਧ ਦੀ ਤੁਸੀਂ ਨਿਗਾਹ ਮਾਰ ਸਕਦੇ ਹੋ ਲੇਵੇ ਦੇ ਹਿਸਾਬ ਨਾਲ ਵੀ ਦੁੱਧ। ਤੇ ਫੇਸ ਦੀ ਕੁਆਲਿਟੀ ਚੈੱਕ ਕਰ ਲਓ ਵੀ ਥੋੜਾ ਜਿਹਾ ਆਪਾਂ ਦੋਗਲੇ ਪਣ ਚ ਗਾਂ ਪੈਂਦੀ ਆ ਹਿਸਾਬ ਨਾਲ ਕਹਿ ਦੀ। ਲੈ ਜਾ ਬਈ ਬੰਨ ਦੇ। ਚੈੱਕ ਕਰ ਲਓ ਤੁਸੀਂ। ਥਣ ਦਾ ਆਪਾਂ ਤੁਹਾਨੂੰ ਦਿਖਾ ਹੀ ਦਿੱਤਾ, ਬਸ ਹੋਰ ਕੋਈ ਦਿੱਕਤ ਵਾਲੀ ਗੱਲ ਨਹੀਂ, ਬਸ ਉਹ ਵੀ ਥਣ 'ਚ ਦੁੱਧ ਪ੍ਰੋਪਰ ਆਉਂਦਾ। ਤੇ ਜੇ ਆਪਾਂ ਉਹਦੇ ਮਗਰ ਵੱਛੇ ਦੀ ਗੱਲ ਕਰੀਏ ਜੀ, ਇਹ ਤੁਸੀਂ ਦੇਖ ਲਓ ਵੱਛਾ। ਦੋਸਤੋ, ਜੇ ਆਪਣੀਆਂ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਤੇ ਜਰੂਰ ਸ਼ੇਅਰ ਕਰਿਆ ਕਰੋ ਤੇ ਜਰੂਰ ਦੱਸਿਆ ਕਰੋ ਕਮੈਂਟ ਕਰਕੇ ਕਿੱਦਾਂ ਦੀ ਲੱਗੀ ਵੀਡੀਓ, ਆਪਾਂ ਨੂੰ ਜਰੂਰ ਦੱਸਣਾ। ਅਗਲੀ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਠੀਕ ਹੈ ਦੋਸਤੋ, ਧੰਨਵਾਦ ਜੀ।